ਓ ਬੱਲੇ ਬੱਲੇ ਬੱਲੇ, ਸਰਪੰਚ ਸਾਹਿਬ ਆ ਗਏ।
ਆਜੋ ਜੀ, ਆਜੋ।
ਸਰਪੰਚ ਸਾਹਿਬ ਆ ਜਾਓ, ਪੈਗ ਲਾਓ।
ਪਤਾ ਜਦੋਂ ਪੂਰੀ ਪੰਚਾਇਤ ਇਕੱਠੀ ਹੋਈ ਪਈ ਆ, ਪੰਚ ਪੁੰਚ ਬੈਠੇ ਆ।
ਘਰ ਦੀ ਕੱਢੀ ਦੇਸੀ ਦਾਰੂ ਆ।
ਸਰਪੰਚ ਸਾਹਿਬ ਆ ਜਾਓ, ਮੈਂ ਕਹਿੰਦਾ ਲਾ ਲਓ ਪੈਗ ਇੱਕ।
ਓ
ਸਰਪੰਚ ਸਾਹਿਬ, ਗੱਲ ਏਦਾਂ ਆ ਵੀ ਹੁਣ ਅਸੀਂ ਪੰਚ ਬੈਠੇ ਆ, ਮੈਂ ਕਿਹਾ ਸਰਪੰਚ ਵੀ ਜ਼ਰੂਰੀ ਆ।
ਓ ਤੁਸੀਂ ਮੈਨੂੰ ਮਜਬੂਰ ਕਰੀ ਜਾਂਦੇ ਆ, ਦੇਖੋ ਮੇਰੀ
ਆ ਜਾ ਸਰਪੰਚ ਆ।
ਦੇਸੀ ਘਰ ਦੀ ਕੱਢੀ ਆ ਜੀ।
ਯਾਰ ਮੰਨਦਾ ਤੇਰੀ ਗੱਲ, ਮੇਰੇ ਤੋਂ ਫਿਰ ਛਿੱਤਰ ਛੁੱਤਰ ਫੇਰ ਹੋ ਜਾਂਦੇ। ਮੇਰੀ ਆਹੀ ਭੈੜੀ ਆਦਤ ਆ ਯਾਰ, ਮੇਰੇ ਤੋਂ ਥੱਪੜ ਮਾਰ ਹੋ ਜਾਂਦੇ ਆ।
ਸਰਪੰਚ ਸਾਹਿਬ।
ਓ ਤੂੰ ਪਰਾਂ ਹੋ, ਉੱਥੇ ਬਹਿ। ਹੁਣ ਤੂੰ ਸਰਪੰਚਾਂ ਦੇ ਬਰਾਬਰ ਬਹਿਣਾ ਆ। ਚੱਲ ਪਾ ਫਿਰ।
ਓ ਪਾ ਪੈਗ ਸਰਪੰਚ ਲਈ ਬਈ।
ਪਾਓ, ਪਾਓ ਪੈਗ। ਪਾ ਦੇ ਹੁਣ ਥੋੜ੍ਹਾ ਥੋੜ੍ਹਾ ਇਹ 'ਚ। ਹੁਣ ਜਾਨ ਨਿਕਲਦੀ ਆ। ਚੱਲ ਚੱਲ, ਠੀਕ ਐ, ਠੀਕ ਐ। ਆ ਚੱਕੋ ਜੀ, ਚੱਕੋ। ਲੈ ਜੀ, ਪੰਚਾਇਤ ਪੰਚਾਂ ਦੇ ਨਾਂ।
ਸਰਪੰਚ ਦਾ ਪੈਗ ਤਾਂ ਬਾਹਲਾ ਪਟਿਆਲਾ ਬਈ। ਕਿਹੜੀ ਗੱਲ ਆ, ਪੀਓ, ਪੀਓ।
ਪਹਿਲਾਂ ਮੈਨੂੰ ਪੀ ਲੈਣ ਦੇ।
ਪੀ ਲਓ, ਪੀ ਲਓ।
A few moments later.
ਪੰਚ।
ਓਏ, ਇੱਕ ਹੋਰ ਪਾ।
ਓ ਪੈਗ ਸਰਪੰਚ ਲਈ ਯਾਰ।
ਹੋਰ ਪਾ। ਓਏ, ਇੱਕ ਹੋਰ।
ਓ ਯਾਰ।
ਯਾਰ, ਇਹ ਤਾਂ ਗਲ ਪਈ ਜਾਂਦਾ, ਸਾਡੇ ਤੋਂ ਪੀ ਕੇ ਸਾਡੇ ਕਰੀ ਜਾਂਦਾ।
ਯਾਰ,
ਫ੍ਰੀ ਦੀ, ਫ੍ਰੀ ਦੀ ਪੀ ਜਾਂਦਾ।
ਓ ਹੈਲੋ। ਓ ਸਾਲਾ, ਮੈਂ ਤੁਹਾਡੀ ਦਾਰੂ ਦਾ ਭੁੱਖਾ ਆ?
ਸਰਪੰਚ ਸਾਹਿਬ, ਨਹੀਂ, ਪੀ ਲਓ।
ਓ ਮੈਂ ਤੁਹਾਨੂੰ ਮਨ੍ਹਾ ਕੀਤਾ ਸੀਗਾ, ਨਹੀਂ ਮੈਂ ਪੀਣੀ, ਤੁਸੀਂ ਆਪ ਪਿਲਾਈ ਆ।
ਸਰਪੰਚ ਸਾਹਿਬ।
ਓ ਨਹੀਂ ਯਾਰ, ਤੁਸੀਂ ਮੇਰੀ ਬੇਇੱਜ਼ਤੀ ਕਰਨ ਨੂੰ ਬੁਲਾਇਆ ਤੁਸੀਂ ਇੱਥੇ?
ਸਾਹਿਬ, ਪੀ ਲਓ।
ਓ ਨਹੀਂ ਸਾਲਿਆ।
ਓ ਸਰਪੰਚਾ, ਤੂੰ ਮੇਰੇ ਮੁੰਡੇ ਦੇ ਚਪੇੜ ਕਿੱਦਾਂ ਮਾਰੀ?
ਓ ਮੈਂ ਤੇਰੇ ਮੁੰਡੇ ਤੋਂ ਡਰਦਾ, ਤੇਰੇ ਤੋਂ ਡਰਦਾ
ਤੂੰ ਮੇਰੇ ਮੁੰਡੇ ਦੇ ਚਪੇੜ ਕਿੱਦਾਂ ਮਾਰੀ ਤੂੰ?
ਮੈਂ ਲੈ ਕੇ ਚੱਲਾਂ ਅਭੀ। ਮਨ੍ਹਾ ਕੀਤਾ ਸੀ ਮੈਂ
ਤੂੰ ਮੇਰੇ ਮੁੰਡੇ ਦੇ ਚਪੇੜ ਮਾਰੀ ਕਿੱਦਾਂ?
ਸਰਪੰਚ ਸਾਹਿਬ, ਬੋਤਲ ਲੈ ਲਓ।
ਓਏ।
ਓਏ, ਜਾ, ਜਾ।
ਓ ਸਰਪੰਚਾ, ਤੂੰ ਮੇਰੇ ਮੁੰਡੇ ਦੇ ਚਪੇੜ ਕਿੱਦਾਂ ਮਾਰੀ?
ਓਏ, ਬੋਤਲ ਵੀ ਮੈਂ ਦੇਣੀ ਨਹੀਂ ਤੁਹਾਨੂੰ। ਪੰਚ ਦੇ ਹੱਥ ਚੱਕਦੇ ਆ। ਓਏ, ਸਾਲੇ ਸਰਪੰਚ ਦੇ ਹੱਥ ਚੱਕੂੰਗਾ, ਸਰਪੰਚ ਦੇ ਚੱਕੂੰਗਾ। ਇਹ ਪੰਗੇ ਲੈਂਦੇ ਆ। ਸਾਲੇ ਸਰਪੰਚ ਦਾ।